ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿਸਾਨਾਂ ਨੂੰ ਲੈ ਕੇ। ਕਿਸਾਨਾਂ ਦੀ ਅਤੇ ਹਰਿਆਣਾ ਪ੍ਰਸ਼ਾਸਨ ਅਤੇ ਪੰਜਾਬ ਪ੍ਰਸ਼ਾਸਨ ਦੀ ਮੀਟਿੰਗ ਹੋਣ ਜਾ ਰਹੀ ਹੈ। ਪਿਛਲੇ ਦਿਨੀ ਵੀ ਇੱਕ ਮੀਟਿੰਗ ਹੁੰਦੀ ਹੈ ਜੋ ਕਿ ਬੇਸਿੱਟਾ ਨਿਕਲਦੀ ਹੈ। ਇਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ Shambhu Border ਖੋਲ੍ਹਣ ਨੂੰ ਲੈ ਕੇ ਸੁਣਵਾਈ ਹੁੰਦੀ ਹੈ ਤੇ ਉਸ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਮੀਟਿੰਗਾਂ ਹੋਰ ਕੀਤੀਆਂ ਜਾਣ, ਜਿਸ ਦੇ ਚੱਲਦੇ ਅੱਜ ਫਿਰ ਹਰਿਆਣਾ ਪ੍ਰਸ਼ਾਸਨ ਅਤੇ ਪੰਜਾਬ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇੱਕ ਅਧਿਕਾਰੀਆਂ ਦੀ ਕਮੇਟੀ ਬਣਾਈ ਗਈ ਹੈ, ਉਸ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣੀ ਹੈ। ਤੇ ਇਸ ਮੀਟਿੰਗ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਇੱਕ ਹੋਰ ਮੀਟਿੰਗ ਹੋਈ ਸੀ ਜੋ ਕਿ ਸਿੱਧੇ ਤੌਰ ਤੇ ਬੇਸਿੱਟਾ ਨਿਕਲੀ ਸੀ ਤੇ ਉਸ ਮੀਟਿੰਗ ਦੇ ਬੇਸਿੱਟਾ ਨਿਕਲਣ ਤੋਂ ਬਾਅਦ ਕੁਝ ਗੱਲਾਂ ਹੋਰ ਵੀ ਪ੍ਰਸ਼ਾਸਨ ਦੇ ਵੱਲੋਂ ਰੱਖੀਆਂ ਗਈਆਂ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਣ ਕਿਸਾਨ, ਦਿੱਲੀ ਦਾ ਅਸੀਂ ਬਾਰਡਰ ਖੋਲ੍ਹਣ ਲਈ ਤਿਆਰ ਹਾਂ। ਪਰ ਕਿਸਾਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਅਸੀਂ ਟਰੈਕਟਰ ਟਰਾਲੀਆਂ ਤੇ ਹੀ ਜਾਵਾਂਗੇ। ਪਰ ਇਸ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਦੁਬਾਰੇ ਜਾਂਦਾ ਹੈ ਤੇ ਸੁਪਰੀਮ ਕੋਰਟ ਦੇ ਵਿੱਚ ਇਸ ਦੇ ਵਿੱਚ ਸੁਣਵਾਈ ਹੁੰਦੀ ਹੈ, ਤਾਂ ਸੁਪਰੀਮ ਕੋਰਟ ਦੇ ਵੱਲੋਂ ਹਾਲੇ Shambhu Border ਖੋਲ੍ਹਣ ਦੀ ਤਾਂ ਨਹੀਂ ਕੋਈ ਦਿਸ਼ਾ ਨਿਰਦੇਸ਼ ਦਿੱਤੇ ਗਏ, ਪਰ ਮੀਟਿੰਗਾਂ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਜਿਸ ਦੇ ਚੱਲਦੇ ਅੱਜ ਫਿਰ ਦੁਬਾਰਾ ਜਿਹੜੀ ਮੀਟਿੰਗ ਹੈ ਕਿਸਾਨਾਂ ਦੇ ਨਾਲ ਪ੍ਰਸ਼ਾਸਨ ਦੀ, ਹਰਿਆਣਾ ਪ੍ਰਸ਼ਾਸਨ ਦੀ ਅਤੇ ਪੰਜਾਬ ਪ੍ਰਸ਼ਾਸਨ ਦੀ ਹੋਣੀ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹਿੰਦਾ ਹੈ। ਪਰ ਉਸ ਤੋਂ ਪਹਿਲਾਂ, ਮੀਟਿੰਗ ਤੋਂ ਪਹਿਲਾਂ ਕੀ ਬੋਲੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਆਓ ਸੁਣਾਉਂਦੇ ਹਾਂ।
ਦੇਖੋ, ਸਾਡੇ ਵੱਲੋਂ ਕੋਈ ਏਜੰਡਾ ਨਹੀਂ ਹੈ। ਇਹ ਇੱਕ ਆਜ਼ਾਦ ਪਟੀਸ਼ਨਰ ਵੱਲੋਂ ਉਹ ਰਿਟ ਪਟੀਸ਼ਨ ਪਾਈ ਹੋਈ ਰਾਹ ਖੋਲ੍ਹਣ ਬਾਰੇ, ਉਹਦੇ 'ਤੇ ਮਸਲਾ, ਸਾਡਾ ਕੋਈ ਏਜੰਡਾ ਨਹੀਂ ਹੈ। ਅਸੀਂ ਦੋ ਫੋਰਮ ਨੂੰ ਮੀਟਿੰਗ ਕਰਾਂਗੇ ਅਤੇ ਉਹਦੇ ਤੋਂ ਬਾਅਦ ਗੱਲ ਕਰਾਂਗੇ ਤੁਹਾਡੇ ਨਾਲ। ਸਾਡਾ ਨਜ਼ਰੀਆ ਸਪਸ਼ਟ ਆ ਵੀ ਰਾਹ ਖੁੱਲ੍ਹਣਾ ਚਾਹੀਦਾ। ਅਸੀਂ ਪਿਛਲੀ ਵਾਰ ਵੀ ਕਰਤਾ ਸੀ। ਜਿਹੜੀ ਆਮ ਜਨਤਾ ਨੂੰ ਕਹਿ ਲਓ, ਟਰਾਂਸਪੋਰਟਰਾਂ ਨੂੰ, ਆਮ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ, ਨਹੀਂ ਆਉਣੀ ਚਾਹੀਦੀ। ਅਸੀਂ ਲਗਭਗ 13 ਫਰਵਰੀ ਤੋਂ ਕਹਿ ਰਹੇ ਹਾਂ ਵੀ ਕਿਸਾਨ ਤਾਂ ਕਹਿੰਦੇ ਰਾਹ ਖੋਲ੍ਹ ਦਿਓ। ਦੂਜਾ ਹੈਗਾ ਵੀ ਜੇ ਸਰਕਾਰ ਨੇ ਇਸ਼ੂਆਂ 'ਤੇ ਗੱਲਬਾਤ ਕਰਨੀ ਆ ਤੇ ਸਰਕਾਰ ਖੁਦ ਗੱਲ ਕਰੇ। ਠੀਕ ਹੈ ਜੀ। ਸਾਨੂੰ ਨਹੀਂ ਲੱਗਦਾ ਕੋਈ ਕਮੇਟੀ ਕਿਸਾਨਾਂ ਦੇ ਮਸਲੇ ਜਾਂ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਨਿਬੇੜਾ ਕਰ ਸਕੂਗੀ। ਹਾਂ, ਅਸੀਂ ਆਪਣਾ ਪੱਖ ਜਿਹੜਾ ਪਿਛਲੀ ਵਾਰ ਰੱਖਿਆ ਸੀ ਉਹੀ ਸਾਡਾ ਪੱਖ ਹੋਊਗਾ। ਹਾਂ, ਕੋਈ ਨਵੀਂ ਗੱਲ ਹੋਊਗੀ ਉਹਦੇ ਬਾਰੇ ਫਿਰ ਤੁਹਾਨੂੰ ਮੀਟਿੰਗ ਤੋਂ ਬਾਅਦ ਹੀ ਆਪਾਂ ਦੱਸ ਸਕਦੇ ਹੈਗੇ ਆ ਵੀ ਕੋਈ ਨਵੀਂ ਗੱਲ ਆਈ ਹੈ ਤੇ ਕਿਹੜੀ ਗੱਲ ਆਈ ਹੈ। ਸੋਚਣ ਵਾਲੀ ਗੱਲ ਵੀਰੇ ਉਹਦੇ 'ਤੇ ਹੁੰਦੀ ਆ ਜਿਹੜਾ ਕੋਈ ਜ਼ਰੂਰਤ ਵਾਲੀ ਚੀਜ਼ ਨਾ, ਇੱਥੇ ਤਾਂ ਸੋਚਣ ਵਾਲੀ ਗੱਲ ਹੀ ਕੋਈ ਨਹੀਂ।
ਉਸੇ ਗੱਲ ਤੇ ਅੜੇ।
ਨਾ ਅੜਿਆ ਸ਼ਬਦ ਨਹੀਂ ਕਿਹਾ ਜਾ ਸਕਦਾ, ਨਾ ਅੜਿਆ ਨਾ ਕੋਈ ਜਿੱਦਬਾਜ਼ੀ, ਇਹ ਨਹੀਂ ਠੀਕ ਹੈਗਾ। ਦੇਖੋ, ਜਿਹੜੀ ਚੀਜ਼ ਤੁਹਾਡੀ ਲੋੜ ਆ ਵੀ ਅਸੀਂ ਬਗੈਰ ਟਰੈਕਟਰ ਟਰਾਲੀ ਤੋਂ ਚਲੇ ਜਾਈਏ, ਭਾਈ ਆਪਾਂ ਰਹਿਣਾ ਕਿੱਥੇ ਆ? ਧੁੱਪੇ ਬਹਿ ਰਾਂਗੇ, ਸੜਕ 'ਤੇ ਬਹਿ ਰਾਂਗੇ, ਮੀਂਹ ਪੈ ਜੂ, ਬਰਸਾਤ ਆ ਜੂ। ਯਾਨੀ ਜੇ ਟਰੈਕਟਰ ਟਰਾਲੀ ਨਹੀਂ ਤੇ ਅੰਦੋਲਨ ਵੀ ਨਹੀਂ। ਉਹ ਚਾਹੁੰਦੇ ਆ ਵੀ ਇਸ ਕਿਸਮ ਦਾ ਮੌਕਾ ਦਾ ਅੰਦੋਲਨ ਨਾ ਹੋਵੇ। ਟਰੈਕਟਰ ਟਰਾਲੀ ਹੈਗਾ, 2 ਫੁੱਟ ਬਾਰਿਸ਼ ਵੀ ਹੋ ਜੇ, ਹਾਂ ਟਰਾਲੀ 'ਚ ਵੜ ਜਾਂਗੇ।
ਤੂਫਾਨ ਆ ਜੇ, ਹਨੇਰੀ ਆ ਜੇ, ਹਰ ਗੱਲ ਤੋਂ ਲੰਗਰ ਪ੍ਰਸ਼ਾਦਾ, ਜਿਹੜੀ ਸਾਡਾ ਅਣਖ ਦਾ ਸਵਾਲ ਨਹੀਂ ਟਰੈਕਟਰ ਟਰਾਲੀ, ਸਾਡੀ ਲੋੜ ਆ। ਇਹ ਲੋੜ ਹੋਰ ਕੋਈ ਚੀਜ਼ ਸਾਡੀ ਪੂਰੀ ਨਹੀਂ ਕਰ ਸਕਦੀ। ਠੀਕ ਆ, ਤੁਸੀਂ ਕੋਈ ਗੱਡੀ ਲੈ ਜਾਓ, ਉਹ 'ਚ ਕਿਵੇਂ ਟੇਢੇ ਮੇਢੇ ਹੋ ਕੇ ਥੋੜ੍ਹਾ ਬੈਰ ਹੋਗੇ। ਠੀਕ ਆ, ਜੇ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਵੀ ਹੁੰਦਾ ਤੇ ਅਸੀਂ ਅਣਖ ਦਾ ਸਵਾਲ ਨਹੀਂ ਸੀ ਬਣਾਉਣਾ, ਪਰ ਸਾਨੂੰ ਲੱਗਦਾ ਵੀ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਨਹੀਂ ਹੈਗਾ। ਇਹ ਦੋਵਾਂ ਪੱਖਾਂ 'ਚ ਫਰਕ ਹੁੰਦਾ, ਅੜੇ ਰਹਿਣਾ ਜਾਂ ਅਣਖ ਦਾ ਸਵਾਲ ਜਾਂ ਤੁਹਾਡੀ ਲੋੜ ਆ। ਕੋਈ ਕਹੇ ਵੀ ਤੁਸੀਂ ਜੀ ਕੱਲ੍ਹ ਨੂੰ ਜਾਓ ਦਿੱਲੀ, ਪਰ ਦੋਵੇਂ ਬਾਹਾਂ ਲਾਹ ਕੇ ਰੱਖ ਜਾਓ, ਤੁਸੀਂ ਕਹਿੰਦੇ ਵੀ ਸਰੀਰ ਦਾ ਅੰਗ ਕਿਵੇਂ ਲਾਹ ਕੇ ਰੱਖ ਜਾਂਗੇ। ਉਹ ਕਿਸਾਨੀ ਅੰਦੋਲਨ ਦਾ ਇੱਕ ਅੰਗ ਆ ਟਰੈਕਟਰ ਟਰਾਲੀ। ਸਾਡਾ ਕਿਸਾਨ ਜਥੇਬੰਦੀਆਂ ਤਾਂ ਜਦੋਂ ਅੰਦੋਲਨ ਸ਼ੁਰੂ ਕਰ ਰਹੀਆਂ, ਇੱਕ ਮਹੀਨਾ ਪਹਿਲੋਂ ਸਾਰਾ ਕੁਝ ਸਰਕਾਰ ਕੋਲ ਕਿਹਾ ਹੋਇਆ। ਪਹਿਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ, ਉਹਦੇ 'ਤੇ ਹੀ ਲੋਕ ਬੋਲ ਰਹੇ ਆ। ਪਿਛਲਾ ਸੁਪਰੀਮ ਕੋਰਟ ਦਾ ਆਰਡਰ ਪਰ ਉਹ ਕਹਿੰਦੇ ਸੀ ਵੀ ਸੁਪਰੀਮ ਕੋਰਟ ਇਹ ਮਸਲੇ ਦਾ ਹੱਲ ਨਹੀਂ ਕਰ ਸਕਦਾ, ਪਹਿਲੇ ਉਹਨੇ ਆਰਡਰਾਂ 'ਚ ਕਿਹਾ ਇਹ ਤਾਂ ਸਰਕਾਰ ਹੀ ਕਰ ਸਕਦੀ, ਇਸ਼ੂ ਆ ਗਏ ਨਾ ਸਰਕਾਰ ਨਾਲ ਰਿਲੇਟਡ, ਉਹਨਾਂ ਹੀ ਕਹੇ ਹੋਏ। ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸਾਨ ਕਿਤੇ ਸ਼ੌਂਕ ਨਾਲ ਸੜਕ 'ਤੇ ਬੈਠੇ ਨੇ। ਕਿਸਾਨ ਤਾਂ ਕਹਿੰਦੇ ਨੇ ਵੀ ਇਸ਼ੂ ਦਾ ਹੱਲ ਕੱਲ੍ਹ ਹੋ ਜੇ, ਆਪਾਂ ਘਰ ਨੂੰ ਜਾਈਏ। ਕੋਈ ਸੜਕਾਂ 'ਤੇ ਬਹਿਣਾ ਤਾਂ ਸੌਖਾ ਕੰਮ ਨਹੀਂ ਹੈਗਾ। ਹੁਣ ਇਹ ਸਰਕਾਰ ਨਹੀਂ ਚਾਹੁੰਦੀ ਵੀ ਅਸੀਂ ਮਸਲੇ ਦਾ ਹੱਲ ਕਰਨਾ। ਜਿੰਨਾ ਚਿਰ ਸਰਕਾਰ ਨਹੀਂ ਚਾਹੁੰਦੀ, ਕੋਈ ਵੀ ਮਸਲੇ ਦਾ ਹੱਲ ਨਹੀਂ ਕਰਵਾ ਸਕਦਾ।